ਕਿਸਾਨ ਦੋਸਤੋ, ਬਾਰ-ਬਾਰ ਮੇਰੇ ਵੱਲੋਂ ਕਈ ਸਾਰੀਆਂ ਵੀਡੀਓ ਇਸ ਸਾਲ ਆ ਗਈਆਂ ਕਿ ਝੋਨੇ ਦੇ ਬੂਟਿਆਂ ਦੇ ਮਧਰੇਪਨ ਤੋਂ ਬਚਾਅ ਦੇ ਲਈ। ਅਸਲ ਦੇ ਵਿੱਚ ਗੱਲ ਕੀ ਹੈ ਕਿ ਗਰਮੀ ਪਛੇਤੀ ਸ਼ੁਰੂ ਹੋਈ ਹੈ, ਦੇਰ ਤੱਕ ਠੰਡ ਰਹੀ ਹੈ, ਜਿਹਦੇ ਕਰਕੇ ਉਹ ਨਦੀਨ ਖੇਤਾਂ 'ਚ ਰਹੇ ਹੈ ਜਿਨ੍ਹਾਂ ਦੇ ਉੱਤੇ ਮਧਰੇ ਰੋਗ ਦਾ ਵਾਇਰਸ ਰਹਿ ਸਕਦਾ ਸੀਗਾ। ਤਾਂ ਇਹਦੇ ਤੇ ਖਾਸ ਧਿਆਨ ਦੇਣ ਦੀ ਲੋੜ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਰ ਉਹ ਤੁਹਾਨੂੰ ਇਸ ਦੇ ਬਾਰੇ ਵੀ ਜਾਣਕਾਰੀ ਦੇ ਰਹੇ ਨੇ ਤੇ ਕੀ ਕਹਿ ਰਹੇ ਨੇ, ਆਪਾਂ ਇਹਨਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਖਾਈ, ਫਤਿਹ ਸਾਂਝ ਪਾਉਣੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦਾ ਕਹਿਣਾ ਹੈ ਕਿ ਬੂਟਿਆਂ ਦਾ ਮਧਰਾ ਰਹਿ ਜਾਣਾ ਝੋਨੇ ਦਾ ਇੱਕ ਨਵਾਂ ਰੋਗ ਹੈ ਜੋ ਭਾਰਤ 'ਚ ਪਹਿਲੀ ਵਾਰ 2022 'ਚ ਦੇਖਿਆ ਗਿਆ। ਇਹ ਵਾਇਰਸ ਦੇ ਨਾਲ ਫੈਲਦਾ ਹੈ ਤੇ ਇਹਦਾ ਜਿਹੜਾ ਕਾਰਨ ਹੈ southern rice black streak dwarf virus ਵੱਲੋਂ ਕੀਤੀ ਗਈ ਹੈ। ਇਹਦੀਆਂ ਨਿਸ਼ਾਨੀਆਂ ਇਹਨਾਂ ਨੇ ਦੱਸਿਆ ਕਿ ਰੋਗ ਨਾਲ ਪ੍ਰਭਾਵਿਤ ਬੂਟੇ ਮਧਰੇ ਰਹਿ ਜਾਂਦੇ ਆ, ਪੱਤੇ ਨੋਕਦਾਰ ਤੇ ਜੜ੍ਹਾਂ ਘੱਟ ਡੂੰਘੀਆਂ ਹੁੰਦੀਆਂ, ਪ੍ਰਭਾਵਿਤ ਬੂਟਿਆਂ ਦੀ ਉਚਾਈ ਆਮ ਬੂਟਿਆਂ ਨਾਲੋਂ ਅੱਧੀ ਜਾਂ ਇੱਕ ਤਿਹਾਈ ਰਹਿ ਜਾਂਦੀ ਹੈ ਤੇ ਰੋਗ ਦੇ ਜ਼ਿਆਦਾ ਪ੍ਰਭਾਵਿਤ ਹੋਣ ਤੇ ਬੂਟੇ ਮੁਰਝਾ ਕੇ ਸੁੱਕ ਵੀ ਜਾਂਦੇ ਆ। ਤਾਂ ਇਹ ਜਿਹੜਾ ਵਾਇਰਸ ਹੈ, ਇਹ ਚਿੱਟੀ ਪਿੱਠ ਵਾਲਾ ਟਿੱਡਾ ਜਿਹੜਾ ਹੈਗਾ, ਜਿਹਨੂੰ ਤੁਸੀਂ ਕਹਿੰਦੇ ਹੋ ਕਿ ਝੋਨੇ ਦਾ ਆਪਣਾ ਰਸ ਚੂਸਕ ਕੀੜਾ, ਉਹਦੇ ਨਾਲ ਫੈਲਦਾ ਹੈ। ਤਾਂ ਇਹਦੇ ਕਰਕੇ ਇਹਨਾਂ ਨੇ ਧਿਆਨ ਰੱਖਣ ਲਈ ਕਿਹਾ ਹੈ ਕਿ ਭਾਈ ਤੁਸੀਂ ਆਪਦੀ ਪਨੀਰੀ ਦਾ ਨਿਰੀਖਣ ਕਰਦੇ ਰਹੋ। ਨਿਰੀਖਣ ਕਰਨ ਦੇ ਲਈ ਜਿਹੜਾ ਹੈਗਾ ਕੀ ਕੀ ਕਰਨਾ ਹੈ? ਸਭ ਤੋਂ ਪਹਿਲੀ ਗੱਲ ਤਾਂ ਇਹਨਾਂ ਨੇ ਕਿਹਾ ਕਿ ਜਿੱਥੇ ਬਿਮਾਰੀ ਪਿਛਲੇ ਸਾਲ ਸੀ, ਖੇਤ ਦਾ ਧਿਆਨ ਰੱਖੋ, ਵੱਟਾਂ ਬੰਨਿਆਂ ਨੂੰ ਨਦੀਨ ਮੁਕਤ ਰੱਖੋ, ਬਿਮਾਰੀ ਵਾਲੇ ਬੂਟੇ ਜਿਹੜੇ ਤੋਂ ਖੇਤ ਦਿਸਦੇ ਸ਼ੁਰੂ 'ਚ ਪੱਟ ਕੇ ਨੱਪ ਦਿਓ। ਪਨੀਰੀ ਦੇ ਵਿੱਚ ਚਿੱਟੀ ਪਿੱਠ ਵਾਲੇ ਟਿੱਡੇ ਦਾ ਧਿਆਨ ਰੱਖੋ ਕਿ ਇਹ ਪਨੀਰੀ ਦੇ ਵਿੱਚ ਨਾ ਆਵੇ। ਮੈਂ ਕੱਲ੍ਹ ਹੀ ਇੱਕ ਸ਼ਾਰਟ ਵੀਡੀਓ ਪਾ ਕੇ ਤੁਹਾਡੇ ਨਾਲ ਇਸ ਸ਼ੇਅਰ ਕਰ ਚੁੱਕਾ ਹਾਂ ਕਿ ਫਿਰੋਜ਼ਪੁਰ ਜ਼ਿਲ੍ਹੇ ਦੇ ਧੀਰਾ ਪੱਤਰਾ ਪਿੰਡ ਦੇ ਵਿੱਚ ਸਾਨੂੰ ਇਹ ਜਿਹੜਾ ਹੈਗਾ ਚਿੱਟੀ ਪਿੱਠ ਵਾਲਾ ਟਿੱਡਾ ਦੇਖਣ ਨੂੰ ਮਿਲਿਆ। ਤਾਂ ਇਸ ਸਮੇਂ ਕਿਸਾਨ ਵੀ ਸੋਚ ਰਹੇ ਕਿੰਨੀ ਗਰਮੀ ਦੇ ਵਿੱਚ ਕਿੱਥੋਂ ਆ ਗਿਆ, ਪਰੰਤੂ ਹੈ। ਤਾਂ ਤੁਸੀਂ ਆਪਣੇ ਪਨੀਰੀ ਦਾ ਧਿਆਨ ਰੱਖੋ। ਉਹਦੇ ਵਿੱਚ ਜਿਵੇਂ ਆ ਦਵਾਈਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਰਿਕਮੈਂਡ ਕਰਦੀ ਹੈ ਕਿ 94 ਮਿਲੀਲੀਟਰ ਪੈਕਸਾਲੋਨ ਵਾਲਾ ਸਾਲਟ ਜਾਂ ਊਲਾਲਾ ਵਾਲਾ ਸਾਲਟ 60 ਗ੍ਰਾਮ ਜਾਂ ਓਸ਼ੀਨ ਟੋਕਨ ਡੋਮੀਨੈਂਟ ਵਾਲਾ ਸਾਲਟ 80 ਗ੍ਰਾਮ ਜਾਂ 120 ਗ੍ਰਾਮ ਚੈਸ ਵਾਲਾ ਸਾਲਟ ਜਾਂ ਆਰਕੈਸਟਰਾ ਵਾਲਾ 400 ml salt ਜਾਂ ਅਮੇਜ਼ਨ ਵਾਲਾ 300 ml salt ਜਾਂ ਤੁਹਾਡਾ ਜਿਹੜਾ ਹੈਗਾ ਇਹ ਨਿੰਮ ਦਾ ਤੇਲ, ਇਹਨਾਂ ਨੂੰ ਵਿੱਚੋਂ ਕੋਈ ਇੱਕ ਚੀਜ਼ ਲੈ ਲੈਣੀ ਹੈ। ਇਹ ਦਵਾਈ ਦੱਸੀ ਹੈ ਇਹਨਾਂ ਨੇ, ਦੇਖੋ ਕਿ ਇਹ ਜਿਹੜਾ ਹੈਗਾ ਇਹ ਪੈਕਸਾਲੋਨ ਵਾਲਾ ਸਾਲਟ 94 ml ਕਿਹਾ ਇਹਨਾਂ ਨੇ ਤੇ ਊਲਾਲਾ ਵਾਲਾ 60 ਗ੍ਰਾਮ ਕਿਹਾ। ਤਾਂ ਇਹ ਮੈਂ ਬੋਲ ਹੀ ਚੁੱਕਾ। ਉਹਨੂੰ ਤੁਸੀਂ 8 ਨਾਲ ਭਾਗ ਕਰਕੇ ਕਨਾਲ ਦਾ ਹਿਸਾਬ ਕਿਤਾਬ ਬਣਾ ਲੈਣਾ।
ਤੇ ਹੇਠਾਂ ਨੂੰ ਮੁੱਢਾਂ ਵਾਲੇ ਪਾਸੇ ਨੂੰ ਸਪਰੇਅ ਕਰਕੇ ਤੇ ਉਹਨੂੰ ਚੰਗੀ ਤਰ੍ਹਾਂ ਸਪਰੇਅ ਕਰ ਦਿਓ। ਆਹ ਤੁਸੀਂ ਤੋਂ ਇਹਦਾ ਸਕਰੀਨਸ਼ਾਟ ਲੈ ਲਵੋ, ਠੀਕ ਹੈ। ਤਾਂ ਇਸ ਚੀਜ਼ ਦਾ ਧਿਆਨ ਰੱਖੋ, ਇਹ ਤੋਂ ਖਤਰਾ ਮਹਿਸੂਸ ਹੋ ਰਿਹਾ ਹੈ ਤੇ ਇਸ ਖਤਰੇ ਨੂੰ ਮੁੱਖ ਰੱਖਦੇ ਹੋਏ ਤੁਸੀਂ ਇਹ ਜਿਹੜਾ ਵਾਇਰਸ ਹੈਗਾ ਇਹ ਨਾ ਫੈਲੇ, ਇਹਦੇ ਕਰਕੇ ਹੁਣੇ ਹੀ ਆਪਦੇ ਖੇਤਾਂ ਦੀਆਂ ਪਨੀਰੀਆਂ ਦਾ ਧਿਆਨ ਰੱਖੋ। ਤੇ ਵੱਡੀ ਗੱਲ ਇਹ ਹੈ ਕਿ ਜਦੋਂ ਖੇਤ ਝੋਨਾ ਲੱਗ ਗਿਆ, ਇਹ ਨਹੀਂ ਕਿ ਵਾਇਰਸ ਇੱਕਦਮ ਫੈਲ ਜੂਗਾ। ਝੋਨਾ ਲੱਗਣ ਤੋਂ ਬਾਅਦ ਇੱਕ ਜਿਹੜੀ ਤੇਲਾ ਮਰ ਜਾਏਗਾ ਤਾਂ ਤੁਹਾਡੇ ਖੇਤ ਦੇ ਵਿੱਚ ਕੇਵਲ ਜਿਹੜਾ ਹੈਗਾ ਕੁਝ ਬੂਟੇ ਬੌਣੇ ਦਿਖਾਈ ਦੇਣਗੇ। ਜਿਹੜੇ ਬੌਣੇ ਬੂਟੇ ਦਿਖਾਈ ਦਿੰਦੇ ਆ, ਉਹਨੂੰ ਇੱਥੋਂ ਤੱਕ ਕਿ ਦੁਬਾਰਾ ਤੇਲੇ ਦਾ ਹਮਲਾ ਹੋਵੇ ਜੁਲਾਈ ਅਗਸਤ ਦੇ ਵਿੱਚ ਜਾ ਕੇ, ਉਦੋਂ ਪਹਿਲਾਂ ਹੀ ਉਹ ਬੂਟੇ ਆਪਾਂ ਪੱਟ ਦੇਣੇ ਆ, ਪੱਟ ਕੇ ਜ਼ਮੀਨ 'ਚ ਨੱਪ ਦੇਣੇ ਆ। ਕਿਉਂਕਿ ਬੂਟਾ ਖੇਤ 'ਚ ਖੜਾ ਕੁਛ ਨਹੀਂ ਕਹਿੰਦਾ, ਇੱਕ ਬੂਟਾ ਬਿਮਾਰ ਆ ਕੋਈ ਗੱਲ ਨਹੀਂ। ਜਦੋਂ ਇਸ ਬੂਟੇ ਦੇ ਵਿੱਚ ਰਸ ਚੂਸਕ ਕੀੜੇ ਨੇ ਰਸ ਚੂਸਿਆ, ਇਹ ਤੋਂ ਚੂਸ ਕੇ ਤੰਦਰੁਸਤ ਬੂਟੇ ਤੇ ਗਿਆ, ਬਿਮਾਰੀ ਉਦੋਂ ਵਧਣੀ ਹੈ। ਇਸ ਕਰਕੇ ਤੁਹਾਡੇ ਕੋਲੇ ਮਹੀਨਾ ਹੈ, ਉਸ ਮਹੀਨੇ 'ਚ ਤੁਹਾਨੂੰ ਬੌਣੇ ਬੂਟੇ ਦਿਸਦੇ ਆ, ਛੋਟੇ ਬੂਟੇ ਦਿਸਦੇ ਆ, ਤਾਂ ਉਹ ਬੂਟੇ ਪੱਟ ਕੇ ਨੱਪ ਦੇਣੇ ਆ। ਇਹ ਧਿਆਨ ਤੁਸੀਂ ਰੱਖਣਾ ਹੈ। ਮੇਰੇ ਖਿਆਲ 'ਚ ਧਿਆਨ ਤੁਹਾਡੇ ਲਈ ਜਾਣ ਕੇ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।